ਤੁਹਾਡੇ ਅੱਜ ਦੇ ਸੋਚੇ ਹੋਏ ਖਿਆਲ ਹੀ ਤੁਹਾਡਾ ਫਿਊਚਰ ਬਣਾਉਂਦੇ ਨੇ। ਤੁਹਾਡਾ ਫਿਊਚਰ ਰੈਂਡਮ ਨਹੀਂ ਹੈਗਾ, ਸਗੋਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਅੱਜ ਹੁਣੇ ਇਸੇ ਵੇਲੇ ਵੀ ਤੁਹਾਡਾ ਫਿਊਚਰ ਕ੍ਰੀਏਟ ਕਰ ਰਿਹਾ। ਤੁਸੀਂ ਆਪਣੇ ਫਿਊਚਰ ਨੂੰ ਪ੍ਰੈਡਿਕਟ ਵੀ ਕਰ ਸਕਦੇ ਹੋ ਤੇ ਉਹਨੂੰ ਆਪਣੇ ਹਿਸਾਬ ਨਾਲ ਕ੍ਰੀਏਟ ਵੀ ਕਰ ਸਕਦੇ ਹੋ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੀ ਹੈ ਕਿਤਾਬ The Power of Your Subconscious Mind, ਜਿਹਦਾ ਆਪਾਂ ਅੱਜ ਲੈ ਕੇ ਆਏ ਹਾਂ ਪਾਰਟ ਨੰਬਰ 7। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਸੀਰੀਜ਼ ਦੇ ਇੱਕ ਹੋਰ ਪਾਰਟ ਦੇ ਵਿੱਚ। ਸਾਡਾ ਸਬਕੌਂਸ਼ੀਅਸ ਮਾਈਂਡ GPS ਦੀ ਤਰ੍ਹਾਂ ਕੰਮ ਕਰਦਾ ਹੈ। ਜੋ ਵੀ ਡੈਸਟੀਨੇਸ਼ਨ ਅਸੀਂ ਇਹਦੇ ਵਿੱਚ ਸੈੱਟ ਕਰਾਂਗੇ, ਉੱਥੇ ਸਾਨੂੰ ਲੈ ਕੇ ਹੀ ਜਾਊਗਾ, ਚਾਹੇ ਅਸੀਂ ਸਕਸੈਸ ਸੈੱਟ ਕਰ ਦਈਏ, ਚਾਹੇ ਸਟਰਗਲ, ਚਾਹੇ ਅਸੀਂ ਪੈਸਾ ਸੈੱਟ ਕਰ ਦਈਏ ਜਾਂ ਫਿਰ ਆਪਣੇ ਡਰ। ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬਹੁਤ ਡੀਪਲੀ ਸਾਡੇ ਜਿਹੜੇ ਵਿਸ਼ਵਾਸ ਹੈ ਉਹ ਭਰੇ ਹੋਏ ਨੇ। ਸਾਡੇ ਬਚਪਨ ਤੋਂ ਲੈ ਕੇ ਜੋ ਵੀ ਸਾਡੇ ਵਿਸ਼ਵਾਸ ਨੇ, ਉਵੇਂ ਦੀਆਂ ਹੀ ਚੀਜ਼ਾਂ ਸਾਡਾ ਸਬਕੌਂਸ਼ੀਅਸ ਮਾਈਂਡ ਸਾਨੂੰ ਦਿਖਾਉਂਦਾ ਏ। ਸਾਡੀ ਰੀਅਲ ਲਾਈਫ ਦੇ ਵਿੱਚ ਸਾਨੂੰ ਉਵੇਂ ਦੀਆਂ ਹੀ ਚੀਜ਼ਾਂ ਜ਼ਿਆਦਾ ਦਿਖਣਗੀਆਂ ਜਾਂ ਜ਼ਿਆਦਾ ਮਿਲਣਗੀਆਂ ਜਾਂ ਜ਼ਿਆਦਾ ਅਟਰੈਕਟ ਹੋਣਗੀਆਂ, ਜਿਵੇਂ ਦੇ ਸਾਡੇ ਵਿਸ਼ਵਾਸ ਨੇ। ਸਾਡੇ ਵਿਸ਼ਵਾਸਾਂ ਦੇ ਅਰਾਊਂਡ ਹੀ ਸਾਡੀ ਸਾਰੀ ਜ਼ਿੰਦਗੀ ਚੱਲਦੀ ਹੈ। ਸਾਡਾ ਸਬਕੌਂਸ਼ੀਅਸ ਮਾਈਂਡ ਹੀ ਸਾਡੀਆਂ ਆਦਤਾਂ, ਸਾਡੇ ਡਿਸੀਜਨਸ ਤੇ ਸਾਡੇ ਐਕਸ਼ਨਸ ਨੂੰ ਕੰਟਰੋਲ ਕਰਦਾ ਹੈ ਤੇ ਉਹਨਾਂ ਨੂੰ ਸ਼ੇਪ ਵੀ ਕਰਦਾ ਹੈ। ਜੇ ਤੁਸੀਂ ਇਹ ਸੋਚਦੇ ਹੋ ਕਿ ਜ਼ਿੰਦਗੀ ਬਹੁਤ ਔਖੀ ਹੈ, ਮੈਂ ਹਮੇਸ਼ਾ ਸਟਰਗਲ ਹੀ ਕਰਦਾ ਰਹਿੰਦਾ, ਤਾਂ ਸਬਕੌਂਸ਼ੀਅਸ ਮਾਈਂਡ ਤੁਹਾਡੀ ਰੀਅਲ ਲਾਈਫ ਦੇ ਵਿੱਚੋਂ ਤੁਹਾਨੂੰ ਇਹੋ ਜਿਹੇ ਕਾਰਨ ਲੱਭ ਕੇ ਦੇ ਦੂਗਾ ਜਿਹੜੇ ਕਿ ਤੁਹਾਡੇ ਇਹਨਾਂ ਵਿਸ਼ਵਾਸਾਂ ਨੂੰ ਸੱਚ ਕਰਦੇ ਨੇ। ਪਰ ਜੇ ਤੁਸੀਂ ਇਹ ਵਿਸ਼ਵਾਸ ਕਰਕੇ ਬੈਠੇ ਹੋ ਕਿ ਮੈਨੂੰ ਹਮੇਸ਼ਾ ਮੌਕੇ ਮਿਲਦੇ ਰਹਿੰਦੇ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਵਧੀਆ ਜ਼ਰੂਰ ਕਰਦਾ ਰਹਿੰਦਾ, ਤਾਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਤੁਹਾਡੇ ਵੱਲ ਹੋਰ ਮੌਕੇ ਅਟਰੈਕਟ ਕਰੂਗਾ, ਤੁਹਾਡਾ ਫੋਕਸ ਉਹਨਾਂ ਮੌਕਿਆਂ ਵੱਲ ਜ਼ਿਆਦਾ ਲੈ ਕੇ ਜਾਊਗਾ। ਤੇ ਫਿਊਚਰ ਬਾਰੇ ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ ਅੱਜ ਤੋਂ 1 ਸਾਲ ਬਾਅਦ ਤੁਸੀਂ ਕਿੱਥੇ ਹੋਵੋਗੇ, ਤਾਂ ਤੁਸੀਂ ਆਪਣੀਆਂ ਅੱਜ ਦੀਆਂ ਆਦਤਾਂ ਨੂੰ ਜ਼ਰੂਰ ਚੈੱਕ ਕਰੋ। ਜਿਵੇਂ ਦੇ ਵੀ ਖਿਆਲ ਤੁਸੀਂ ਅੱਜ ਸੋਚ ਰਹੇ ਹੋ, ਉਵੇਂ ਦਾ ਹੀ ਤੁਹਾਡਾ ਮਾਈਂਡਸੈਟ ਅੱਗੇ ਜਾ ਕੇ ਬਣੂਗਾ। ਜਿਵੇਂ ਤੁਸੀਂ ਅੱਜ ਆਪਣੇ ਪੈਸੇ ਨੂੰ ਹੈਂਡਲ ਕਰ ਰਹੇ ਹੋ, ਉਵੇਂ ਦੀ ਉਹ ਤੁਹਾਡੀ ਅੱਗੇ ਜਾ ਕੇ ਵੈਲਥ ਬਣੂਗੀ। ਤੇ ਜਿਵੇਂ ਦੇ ਲੋਕਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ, ਉਵੇਂ ਦਾ ਹੀ ਤੁਹਾਡਾ ਖੁਦ ਦਾ ਕਰੈਕਟਰ ਬਿਲਡ ਹੋਊਗਾ। ਜੋ ਵੀ ਤੁਸੀਂ ਅੱਜ ਕਰ ਰਹੇ ਹੋ, ਉਹੀ ਤੁਹਾਡਾ ਫਿਊਚਰ ਬਣਾ ਰਿਹਾ। ਪਰ ਚੰਗੀ ਖਬਰ ਇਹ ਹੈ ਕਿ ਅਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਪ੍ਰੋਗਰਾਮ ਕਰਕੇ ਆਪਣੇ ਫਿਊਚਰ ਨੂੰ ਬਦਲ ਸਕਦੇ ਹਾਂ। ਆਪਣੇ ਆਪ ਨੂੰ ਇਹ ਪੁੱਛੋ ਕਿ ਤੁਹਾਡੇ ਕਿਹੜੇ ਵਿਸ਼ਵਾਸ ਨੇ ਜਿਹੜੇ ਪੱਕੇ ਤੌਰ ਤੇ ਬਣੇ ਹੋਏ ਨੇ, ਜਾਂ ਫਿਰ ਕਿਹੜੀਆਂ ਆਦਤਾਂ ਨੇ ਜਿਹੜੀਆਂ ਤੁਸੀਂ ਹਰ ਰੋਜ਼ ਰਿਪੀਟ ਕਰ ਰਹੇ ਹੋ। ਉਹ ਤੋਂ ਬਾਅਦ ਆਪਣੇ ਆਪ ਨੂੰ ਸਵਾਲ ਪੁੱਛੋ ਕਿ ਕੀ ਇਹ ਆਦਤਾਂ ਮੇਰੇ ਗੋਲ ਨਾਲ ਮੈਚ ਕਰ ਰਹੀਆਂ, ਕੀ ਜੋ ਮੈਂ ਬਣਨਾ ਚਾਹੁੰਦਾ, ਜੋ ਮੈਂ ਪਾਉਣਾ ਚਾਹੁੰਦਾ, ਉਸ ਵੱਲ ਇਹ ਆਦਤਾਂ ਜਾਂ ਫਿਰ ਇਹ ਸੋਚ ਮੈਨੂੰ ਲੈ ਕੇ ਜਾਊਗੀ, ਜਾਂ ਫਿਰ ਉੱਥੇ ਜਾਣ ਤੋਂ ਇਹ ਸੋਚ ਮੈਨੂੰ ਰੋਕ ਰਹੀ ਹੈ। ਜਦੋਂ ਤੁਸੀਂ ਆਪਣੀਆਂ ਆਦਤਾਂ ਨੂੰ ਸਮਝ ਲਿਆ ਤੇ ਆਪਣੇ ਖਿਆਲਾਂ ਨੂੰ ਸਮਝ ਲਿਆ, ਉਹ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਪਾਰਟ ਆਉਂਦਾ ਹੈ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਪ੍ਰੋਗਰਾਮ ਕਰਨਾ। ਉਹਦੇ ਲਈ ਤੁਸੀਂ ਆਪਣੀਆਂ ਅੱਖਾਂ ਬੰਦ ਕਰੋ ਤੇ ਆਪਣੇ ਆਪ ਨੂੰ ਫਿਊਚਰ ਦੇ ਵਿੱਚ ਦੇਖੋ, ਜਿਵੇਂ ਦਾ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਪਾਉਣਾ ਚਾਹੁੰਦੇ ਹੋ। ਦੇਖੋ ਕਿ ਉਹ ਚੀਜ਼ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਉਹ ਬਣ ਚੁੱਕੇ ਹੋ ਤੇ ਕਿਵੇਂ ਤੁਸੀਂ ਫੀਲ ਕਰ ਰਹੇ ਹੋ। ਜਿੰਨੀ ਜ਼ਿਆਦਾ ਡਿਟੇਲ ਦੇ ਵਿੱਚ ਤੁਸੀਂ ਵਿਜ਼ੂਅਲਾਈਜ਼ ਕਰੋਗੇ ਤੇ ਜਿੰਨਾ ਡੀਪਲੀ ਤੁਸੀਂ ਇਮੋਸ਼ਨਸ ਨੂੰ ਫੀਲ ਕਰੋਗੇ, ਉਨਾ ਜਲਦੀ ਹੀ ਤੁਹਾਡਾ ਸਬਕੌਂਸ਼ੀਅਸ ਮਾਈਂਡ ਪ੍ਰੋਗਰਾਮ ਹੋਊਗਾ। ਤੇ ਦੂਜੀ ਚੀਜ਼ ਤੁਸੀਂ ਕਰਨੀ ਹੈ ਜਰਨਲਿੰਗ। ਜਰਨਲਿੰਗ ਇਸ ਤਰ੍ਹਾਂ ਨਹੀਂ ਕਿ ਜੋ ਅੱਜ ਚੱਲ ਰਿਹਾ ਅੱਜ ਦੇ ਖਿਆਲਾਂ ਨੂੰ ਲਿਖਣਾ, ਸਗੋਂ 1 ਸਾਲ ਬਾਅਦ ਇਸ ਤਰ੍ਹਾਂ ਲਿਖਣਾ ਕਿ ਉਹ ਚੀਜ਼ਾਂ ਤੁਹਾਨੂੰ ਮਿਲ ਚੁੱਕੀਆਂ ਨੇ ਤੇ ਤੁਸੀਂ ਲਿਖ ਕੇ ਪਰਮਾਤਮਾ ਦਾ ਸ਼ੁਕਰ ਕਰਨਾ ਹੈ, ਯੂਨੀਵਰਸ ਦਾ ਸ਼ੁਕਰ ਕਰਨਾ ਹੈ, ਹਰ ਉਸ ਚੀਜ਼ ਦਾ ਸ਼ੁਕਰ ਕਰਨਾ ਹੈ ਕਿ thank you universe, ਮੈਨੂੰ ਇਹ ਚੀਜ਼ ਮਿਲ ਚੁੱਕੀ ਹੈ, thank you universe, ਮੈਂ ਇਹ ਬਣ ਚੁੱਕਿਆ ਹਾਂ। ਇਹ ਟ੍ਰਿਕ ਕਰਨ ਨਾਲ ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਵਿਸ਼ਵਾਸ ਹੋ ਜਾਊਗਾ ਕਿ ਤੁਸੀਂ ਅਸਲ ਦੇ ਵਿੱਚ ਹੀ ਉੱਥੇ ਪਹੁੰਚ ਚੁੱਕੇ ਹੋ, ਤੁਸੀਂ ਆਪਣਾ ਗੋਲ ਹਾਸਲ ਕਰ ਲਿਆ ਤੇ ਸਬਕੌਂਸ਼ੀਅਸ ਮਾਈਂਡ ਉਹਦੇ ਤੇ ਹੋਰ ਜ਼ਿਆਦਾ ਕੰਮ ਕਰਨਾ ਸ਼ੁਰੂ ਕਰ ਦੂਗਾ। ਤੇ ਤੀਜੀ ਚੀਜ਼, ਕੋਈ ਨਾ ਕੋਈ ਇੱਕ ਆਦਤ ਜ਼ਰੂਰ ਬਦਲੋ ਅੱਜ। ਸਾਡਾ ਸਬਕੌਂਸ਼ੀਅਸ ਮਾਈਂਡ ਪੈਟਰਨਸ ਦੇ ਵਿੱਚ ਚੱਲਦਾ ਹੈ। ਜੋ ਵੀ ਆਦਤਾਂ ਅਸੀਂ ਰੋਜ਼ ਰਿਪੀਟ ਕਰਦੇ ਹਾਂ, ਜੋ ਵੀ ਸਾਡੀਆਂ ਪੱਕੀਆਂ ਬਣੀਆਂ ਹੋਈਆਂ ਆਦਤਾਂ ਨੇ, ਇਹਨੇ ਉਹਦੇ ਅਰਾਊਂਡ ਹੀ ਕੰਮ ਕਰਨਾ ਹੈ। ਸੋ ਕੋਈ ਵੀ ਇੱਕ ਆਦਤ ਅੱਜ ਛੱਡ ਦਿਓ, ਅੱਜ ਚੇਂਜ ਕਰ ਦਿਓ, ਜਿਹਦੇ ਨਾਲ ਕਿ ਤੁਹਾਡਾ ਫਿਊਚਰ ਚੇਂਜ ਹੋ ਸਕਦਾ ਹੈ। ਆਪਣੇ ਆਪ ਨੂੰ ਇਹ ਸਵਾਲ ਕਰੋ ਕਿ ਕਿਹੜੀ ਆਦਤ ਹੈ ਜਿਹੜੀ ਮੈਨੂੰ ਕਾਮਯਾਬ ਹੋਣ ਤੋਂ ਰੋਕ ਰਹੀ ਹੈ ਤੇ ਇੱਕ ਇੱਕ ਕਰਕੇ ਉਹਨਾਂ ਨੂੰ ਚੇਂਜ ਕਰਦੇ ਜਾਓ। ਤੇ ਜੇ ਜ਼ਿਆਦਾ ਕੌਨਫੀਡੈਂਟ ਫੀਲ ਕਰਨਾ ਚਾਹੁੰਦੇ ਹੋ, ਕੌਨਫੀਡੈਂਟ ਹੋਣਾ ਚਾਹੁੰਦੇ ਹੋ, ਤਾਂ ਆਪਣੇ ਆਪ ਨਾਲ ਹਮੇਸ਼ਾ ਪੋਜ਼ੀਟਿਵਲੀ ਗੱਲ ਕਰਨੀ ਹੈ, ਆਪਣੇ ਆਪ ਬਾਰੇ ਹਮੇਸ਼ਾ ਪੋਜ਼ੀਟਿਵਲੀ ਗੱਲ ਕਰਨੀ ਹੈ। ਆਪਣੇ ਆਪ ਨੂੰ ਕਦੇ ਵੀ ਘੱਟ ਨਹੀਂ ਸਮਝਣਾ, ਕਦੇ ਵੀ ਘੱਟ ਨਹੀਂ ਕਹਿਣਾ, ਕਦੇ ਵੀ ਘੱਟ ਨਹੀਂ ਬੋਲਣਾ ਤੇ ਜਰਨਲਿੰਗ ਕਰਦੇ ਟਾਈਮ ਵੀ ਆਪਣੇ ਆਪ ਨੂੰ ਕਦੇ ਘੱਟ ਨਹੀਂ ਲਿਖਣਾ ਤੇ ਕਿਸੇ ਨਾਲੋਂ ਵੀ ਘੱਟ ਖੁਦ ਨੂੰ ਸਮਝਣਾ ਵੀ ਨਹੀਂ। ਜਦੋਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਪ੍ਰੋਗਰਾਮ ਹੋਣਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਆਸ-ਪਾਸ ਦੀ ਰਿਐਲਿਟੀ ਦੇ ਵਿੱਚੋਂ ਕੁਝ ਸਾਈਨਸ ਮਿਲਣੇ ਸ਼ੁਰੂ ਹੋ ਜਾਣਗੇ। ਕਿਸ ਤਰ੍ਹਾਂ ਦੇ ਸਾਈਨਸ? ਕਿ ਤੁਹਾਨੂੰ ਨਵੀਆਂ ਓਪਰਚੁਨਿਟੀਜ਼ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਸਡਨਲੀ ਤੁਸੀਂ ਕਿਸੇ ਨਾ ਕਿਸੇ ਇਹੋ ਜਿਹੇ ਪਰਸਨ ਨੂੰ ਮਿਲ ਲਓਗੇ ਜਿਹੜਾ ਕਿ ਤੁਹਾਡਾ ਗੋਲ ਅਚੀਵ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਦਾ, ਜਾਂ ਫਿਰ ਕੋਈ ਨਾ ਕੋਈ ਤੁਹਾਨੂੰ ਕਿਤੋਂ ਇਹੋ ਜਿਹੀ ਸਲਾਹ ਮਿਲ ਜਾਂਦੀ ਹੈ, ਜਾਂ ਫਿਰ ਰੈਂਡਮਲੀ ਆਪਣੇ ਹੀ ਖਿਆਲਾਂ ਦੇ ਵਿੱਚੋਂ ਕੋਈ ਨਾ ਕੋਈ ਆਈਡੀਆ ਮਿਲ ਜਾਂਦਾ ਜਿਹੜਾ ਕਿ ਤੁਹਾਨੂੰ ਤੁਹਾਡੇ ਗੋਲ ਦੇ ਹੋਰ ਨੇੜੇ ਲੈ ਕੇ ਜਾਂਦਾ। ਇਸ ਤਰ੍ਹਾਂ ਤੁਹਾਨੂੰ ਇੱਕ ਸਾਈਨ ਇਹ ਮਿਲ ਜਾਂਦਾ ਤੇ ਦੂਜਾ ਸਾਈਨ ਤੁਹਾਨੂੰ ਇਹ ਮਿਲ ਜਾਂਦਾ ਹੈ ਕਿ ਤੁਹਾਨੂੰ ਖੁਦ ਨੂੰ ਫੀਲ ਹੋਣ ਲੱਗ ਜਾਂਦਾ ਕਿ ਮੇਰਾ ਜਿਹੜਾ ਗੋਲ ਹੈ ਉਹ ਅਚੀਵੇਬਲ ਹੈ, ਕਿਉਂਕਿ ਪਹਿਲਾਂ ਸਾਡੇ ਜਿਹੜੇ ਵਿਸ਼ਵਾਸ ਹੈ ਉਹ ਸਾਨੂੰ ਥੋੜ੍ਹਾ ਜਿਹਾ ਉਸ ਗੋਲ ਤੋਂ ਦੂਰ ਰੱਖਦੇ ਆ ਕਿ ਯਾਰ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ, ਡਾਊਟਸ ਆਉਣ ਲੱਗ ਜਾਂਦੇ। ਜਦੋਂ ਉਹ ਡਾਊਟ ਖਤਮ ਹੋਣੇ ਸ਼ੁਰੂ ਹੋ ਗਏ, ਤੁਹਾਨੂੰ ਲੱਗਣ ਲੱਗ ਗਿਆ ਕਿ ਯਾਰ ਮੈਂ ਇਹ ਚੀਜ਼ ਅਚੀਵ ਕਰ ਸਕਦਾ ਹਾਂ, ਕਰ ਰਿਹਾ ਹਾਂ, ਤੇ ਮੈਨੂੰ ਆਪਣੇ ਆਪ ਨੂੰ ਨੇੜੇ ਫੀਲ ਹੋਣ ਲੱਗ ਜਾਂਦੀ ਹੈ ਉਹ ਚੀਜ਼। ਉਸ ਟਾਈਮ ਤੁਸੀਂ ਇਹ ਸਾਈਨ ਸਮਝ ਸਕਦੇ ਹੋ ਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਪ੍ਰੋਗਰਾਮ ਹੋਣਾ ਸ਼ੁਰੂ ਹੋ ਗਿਆ ਹੈ ਤੇ ਤੁਹਾਨੂੰ ਆਪਣੇ ਗੋਲ ਦੇ ਨੇੜੇ ਜ਼ਰੂਰ ਲੈ ਕੇ ਜਾਊਗਾ। ਉਹ ਤੋਂ ਬਾਅਦ ਤੀਜਾ ਸਾਈਨ ਇਹ ਹੈ ਕਿ ਤੁਹਾਡੀ ਜਿਹੜੀ ਪਿਛਲੀ ਲਾਈਫ ਹੈ ਨਾ, ਉਹ ਸਾਈਡ ਹੋਣੀ ਸ਼ੁਰੂ ਹੋ ਜਾਂਦੀ ਹੈ। ਕੁਝ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਚਲੇ ਜਾਂਦੇ ਆ, ਜਾਂ ਫਿਰ ਕੁਝ ਆਦਤਾਂ ਤੁਸੀਂ ਖੁਦ ਛੱਡ ਦਿੰਦੇ ਹੋ, ਜਾਂ ਫਿਰ ਕੁਝ ਸਿਚੁਏਸ਼ਨਾਂ ਜਿਹੜੀਆਂ ਬਾਰ-ਬਾਰ ਇੱਕ ਸਾਈਕਲ ਬਣ ਜਾਂਦਾ ਨਾ ਕਿ ਬਾਰ-ਬਾਰ ਤੁਹਾਡੇ ਨਾਲ ਸੇਮ ਸਿਚੁਏਸ਼ਨ ਹੋਈ ਜਾ ਰਹੀ ਹੈ, ਉਸੇ ਚੀਜ਼ ਦੇ ਵਿੱਚ ਫਸੇ ਹੋਏ ਹੋ, ਉਹ ਜਿਹੜੀ ਸਿਚੁਏਸ਼ਨਲ ਲੂਪ ਹੈ ਜਿਹੜੀ ਉਹ ਟੁੱਟਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਸਿਚੁਏਸ਼ਨ ਤੁਹਾਡੀ ਲਾਈਫ ਦੇ ਵਿੱਚ ਮੁੜ ਕੇ ਨਹੀਂ ਹੁੰਦੀ। ਸੋ ਇਹ ਤਿੰਨ ਚੀਜ਼ਾਂ ਜਦੋਂ ਹੋਣ ਲੱਗਦੀਆਂ ਨੇ ਤਾਂ ਸਮਝ ਲਓ ਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਪ੍ਰੋਗਰਾਮ ਹੋ ਰਿਹਾ ਹੈ। ਮੁੱਕਦੀ ਗੱਲ ਕੀ ਹੈ ਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਹੁਣੇ ਇਸੇ ਟਾਈਮ ਹੀ ਤੁਹਾਡਾ ਫਿਊਚਰ ਕ੍ਰੀਏਟ ਕਰ ਰਿਹਾ ਹੈ, ਪਰ ਸਵਾਲ ਇਹ ਹੈ ਕਿ ਕੀ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਪ੍ਰੋਗਰਾਮ ਕਰ ਰਹੇ ਹੋ ਜਾਂ ਨਹੀਂ। ਕਰਨਾ ਕਿਵੇਂ ਹੈ? ਤੁਸੀਂ ਅੱਜ ਤੋਂ ਹੀ 5 ਮਿੰਟ ਆਪਣੇ ਆਪ ਨੂੰ ਵਿਜ਼ੂਅਲਾਈਜ਼ ਕਰੋ, ਉਸ ਇੱਕ ਸਾਲ ਬਾਅਦ ਦੇਖੋ ਕਿਸ ਤਰ੍ਹਾਂ ਦਾ ਤੁਸੀਂ ਬਣਨਾ ਚਾਹੁੰਦੇ ਹੋ, ਕਿਸ ਮੁਕਾਮ 'ਤੇ ਤੁਸੀਂ ਪਹੁੰਚਣਾ ਚਾਹੁੰਦੇ ਹੋ। ਉਹ ਤੋਂ ਬਾਅਦ ਜਰਨਲਿੰਗ ਕਰੋ, ਧੰਨਵਾਦ ਕਰੋ ਕਿ ਮੈਂ ਉਸ ਮੁਕਾਮ 'ਤੇ ਪਹੁੰਚ ਚੁੱਕਿਆ ਹਾਂ। ਉਹ ਤੋਂ ਬਾਅਦ ਕੁਛ ਆਦਤ, ਕੋਈ ਨਾ ਕੋਈ ਇੱਕ ਆਦਤ ਅੱਜ ਹੀ ਜ਼ਰੂਰ ਛੱਡੋ ਜਿਹੜੀ ਤੁਹਾਨੂੰ ਉੱਥੇ ਪਹੁੰਚਣ ਤੋਂ ਰੋਕ ਰਹੀ ਹੈ। ਸੋ ਅੱਜ ਤੋਂ ਇੱਕ ਸਾਲ ਬਾਅਦ ਜਿੱਥੇ ਵੀ ਤੁਸੀਂ ਪਹੁੰਚਣਾ ਚਾਹੁੰਦੇ ਹੋ, ਉਹ ਗੋਲ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਸੋ ਅਗਲੇ ਪਾਰਟ ਦੇ ਵਿੱਚ ਆਪਾਂ ਸਮਝਾਂਗੇ ਕਿ ਕਿਵੇਂ ਤੁਸੀਂ ਤੇਜ਼ੀ ਨਾਲ ਚੀਜ਼ਾਂ ਨੂੰ ਅਟਰੈਕਟ ਕਰ ਸਕਦੇ ਹੋ ਤੇ ਆਪਣੀ ਕਾਮਯਾਬੀ ਵੀ ਬਹੁਤ ਤੇਜ਼ੀ ਨਾਲ ਪਾ ਸਕਦੇ ਹੋ ਆਪਣੇ ਸਬਕੌਂਸ਼ੀਅਸ ਮਾਈਂਡ ਦੀ ਮਦਦ ਦੇ ਨਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।